Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਜਿਵੇਂ ਤੁਸੀਂ ਪਿੰਨੀਆਂ ਵੱਟਦਿਆਂ ਦੇਖ ਰਹੇ ਹੋ ਸਾਡੀਆਂ ਧੀਆਂ ਨੂੰ, ਤੇ ਬਾਕੀ ਤੁਸੀਂ ਦੇਖ ਰਹੇ ਹੋ ਅਸੀਂ ਸਵੇਰ ਦੇ ਤੜਕੇ ਦੇ ਅੱਜ ਮਾਤਾ ਦਵਿੰਦਰ ਕੌਰ ਖੁਰਾਣਾ ਜੀ ਦੇ ਸਹਿਯੋਗ ਦੇ ਨਾਲ ਪਿੱਛੇ ਵੀ, ਪਿਛਲੇ ਸਾਲ ਵੀ, ਉਸ ਤੋਂ ਪਿਛਲੇ ਵੀ, ਹਰ ਸਾਲ ਪੰਜੀਰੀ ਬੱਚਿਆਂ ਨੂੰ ਬਣਾ ਕੇ ਖਵਾਈ ਦੀ ਆ। ਪਿਛਲੇ ਸਾਲ ਚਮਨਪਲਾਸ਼ ਸ਼ੁਰੂ ਕੀਤਾ ਸੀ, ਹੁਣ ਚਮਨਪਲਾਸ਼ ਅਸੀਂ ਜਨਵਰੀ ਦੇ ਵਿੱਚ ਜਾ ਕੇ ਬਣਾਵਾਂਗੇ ਜਦੋਂ ਪੂਰੀ ਠੰਡ ਹੋ ਜਾਊਗੀ। ਮਾਤਾ ਜੀ ਨੂੰ ਇੱਕ ਬੀਟ ਗ੍ਰਾਸ ਦੇ ਜਨਮਦਾਤਾ ਕਿਹਾ ਜਾਂਦਾ, ਜਿਹੜੇ ਪੰਜਾਬ ਦੇ ਵਿੱਚ ਬੀਟ ਗ੍ਰਾਸ ਦਾ ਇੱਕ ਲੋਕਾਂ ਨੂੰ ਪਤਾ ਲੱਗਿਆ ਬੀਟ ਗ੍ਰਾਸ ਦੇ ਨਾਲ ਵੀ ਕੈਂਸਰ ਠੀਕ ਹੁੰਦਾ, ਉਹ ਖੋਜ ਮਾਤਾ ਜੀ ਦੀ ਸੀਗੀ। ਇੱਥੋਂ ਅੱਗੇ ਚਿਣਗ ਲੱਗੀ ਤਾਂ ਬਹੁਤ ਸਾਰੇ ਲੋਕਾਂ ਤੱਕ ਪਹੁੰਚੀ ਗੱਲ ਉਹ। ਇਹ ਮਾਤਾ ਜੀ ਆਪਣੇ ਆਪ ਦੇ ਵਿੱਚ ਇੱਕ ਵੈਦ ਨੇ, ਕਿਉਂਕਿ ਇਹਨਾਂ ਦੇ ਹਸਬੈਂਡ ਨੂੰ ਕੈਂਸਰ ਹੋ ਗਿਆ ਸੀ ਤਾਂ ਇਹਨਾਂ ਨੇ ਉਹਨਾਂ ਨੂੰ ਤੰਦਰੁਸਤ ਕਰਨ ਲਈ ਪੂਰੇ ਵੈਦ ਗ੍ਰੰਥ ਪੜ੍ਹੇ, ਜਿਹਦੇ ਨਾਲ ਇਹਨਾਂ ਨੂੰ ਅੱਜ ਬਹੁਤ ਜ਼ਿਆਦਾ ਇਸ ਚੀਜ਼ ਦੀ ਸਮਝ ਆ ਵੀ ਦੇਸੀ ਚੀਜ਼ਾਂ ਨੂੰ ਕਿਵੇਂ ਵਰਤਣਾ ਵਾ। ਤੇ ਅੱਜ ਉਸੇ ਕੜੀ ਦੇ ਵਿੱਚ ਮਾਤਾ ਜੀ ਸਾਡੇ ਬੱਚਿਆਂ ਵਾਸਤੇ ਪੰਜੀਰੀ ਬਣਾਉਣ ਆਏ ਸੀ, ਜਿਹਦੇ ਵਿੱਚ ਅਸੀਂ ਕਰੀਬ ਵੀਹ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਪਾਈਆਂ ਵਾ ਜੰਗਲੀ, ਜਿਹਦੇ ਵਿੱਚ ਤਾਕਤ ਵਾਲੀਆਂ ਉਹ ਸਾਰੀਆਂ ਚੀਜ਼ਾਂ ਪਾਈਆਂ ਜਿਹੜੀਆਂ ਸਾਡੇ ਬੱਚਿਆਂ ਨੂੰ ਇਸ ਉਮਰ ਦੇ ਵਿੱਚ ਜ਼ਰੂਰਤ ਆ। ਤੇ ਤੜਕੇ ਦੇ ਮਾਤਾ ਜੀ ਅੱਜ ਲੱਗੇ ਹੋਏ ਨੇ ਸਾਡੇ ਨਾਲ। ਪੰਜੀਰੀ ਦਾ ਇੱਕ ਵੱਡਾ ਕਰੀਬ ਇੱਕ ਕੁਆਂਟਲ ਪੰਜੀਰੀ ਤਿਆਰ ਕੀਤੀ ਗਈ ਆ। ਇਹ ਪਿੰਨੀਆਂ ਵੱਟੀਆਂ ਜਾ ਰਹੀਆਂ ਵਾ। ਅਰਦਾਸ ਕਰਿਓ ਸਾਡੇ ਸੁਪਨਿਆਂ ਦੇ ਘਰ ਦੇ ਬੱਚੇ ਬੱਚੀਆਂ ਇਸ ਪੰਜੀਰੀ ਨੂੰ ਛਕ ਕੇ ਇੱਕ ਚੰਗੇ ਪਲੇਅਰ ਬਣਨ, ਇੱਕ ਚੰਗੇ ਇਨਸਾਨ ਬਣਨ ਤੇ ਚੰਗੇ ਜਿੱਥੇ ਖਿਡਾਰੀ ਬਣਨ ਉੱਥੇ ਚੰਗੇ ਪੜ੍ਹਾਈ ਲਿਖਾਈ ਕਰਕੇ ਚੰਗੇ ਅਫਸਰ ਚੰਗੀਆਂ ਪੋਸਟਾਂ ਤੇ ਜਾਣ। ਇਹਨਾਂ ਨੂੰ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਆ ਵੀ ਬੱਚਿਆਂ ਨੂੰ ਅਸੀਂ ਆਪਣੇ ਧੀਆਂ ਪੁੱਤ ਅਸੀਂ ਇਹਨਾਂ ਦੇ ਮਾਂ-ਬਾਪ ਬਣ ਕੇ ਉਹ ਹਰ ਜ਼ਰੂਰਤ ਪੂਰੀ ਕਰ ਸਕੀਏ। ਤੇ ਮਾਤਾ ਜੀ ਦਵਿੰਦਰ ਕੌਰ ਖੁਰਾਣਾ ਜੀ, ਪੀ ਐਸ ਬਾਘਾ ਜੀ ਸਾਡੇ, ਉਹਨਾਂ ਦੀਆਂ ਕੋਸ਼ਿਸ਼ਾਂ ਦੇ ਸਦਕਾ ਇਹ ਸਾਰੇ ਕਾਰਜ ਹੋ ਰਹੇ ਨੇ। ਮਾਤਾ ਜੀ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਅੱਜ ਸਵੇਰ ਦੇ ਤੜਕੇ ਦੇ ਵਿੱਚ।
ਸ਼ੁਕਰੀਆ ਕਾਹਦਾ ਪੁੱਤਰ, ਸ਼ੁਕਰੀਆ ਤਾਂ ਤੁਹਾਡਾ ਜਿਹੜਾ ਇਹ ਮੈਨੂੰ ਮੌਕਾ ਦਿੰਦੇ ਹੋ ਸੇਵਾ ਦਾ।
ਤੇ ਮਾਤਾ ਜੀ ਗੁਰਬਾਣੀ ਪੜ੍ਹਦੇ ਹੋਏ ਇਹ ਸੇਵਾ ਕਰਦੇ ਨੇ। ਨਹੀਂ ਮਾਂ, ਮਹਾਰਾਜ ਕਿਰਪਾ ਕਰੇ ਆਪਾਂ ਇਸੇ ਤਰ੍ਹਾਂ ਜੁੜੇ ਰਹੀਏ ਤੇ ਇਹਨਾਂ ਨੂੰ ਬੱਚਿਆਂ ਲਈ ਆਪਾਂ ਇਸ ਸੁਪਨਿਆਂ ਦੇ ਘਰ ਲਈ ਆਪਾਂ ਰਲ ਕੇ ਹੋਰ ਉਪਰਾਲੇ ਕਰਦੇ ਰਹੀਏ।
ਰਲ ਕੇ ਉਪਰਾਲੇ ਕਰਦੇ ਰਹੀਏ।
ਜੀ ਮਾਂ,
ਇਹ ਤੰਦਰੁਸਤ ਰਹਿਣ ਬੱਚੇ, ਤੁਸੀਂ ਵੀ ਤੰਦਰੁਸਤ ਰਹੋ, ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ।
ਧੰਨਵਾਦ ਮਾਂ, ਧੰਨਵਾਦ ਮਾਂ, ਧੰਨਵਾਦ। Waheguru ਜੀ ਕਾ ਖਾਲਸਾ, Waheguru.
ਜੀ ਕਾ ਖਾਲਸਾ।
ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਨੀ ਸੈਭੰ ਗੁਰ ਪ੍ਰਸਾਦ। ਇਹ ਕੱਚੀ ਹਲਦੀ ਹੈ ਜੀ,
ਹਲਦੀ ਆ ਜੀ, ਹਲਦੀ, ਇਹ ਕੱਚੀ ਹਲਦੀ ਆ, ਘਰ ਦੀ ਹਲਦੀ ਆ। ਆਪਾਂ ਨੇ ਬੀਜੀ ਹੋਈ ਸੀ ਇੱਥੇ, ਉਹਨੂੰ ਪੱਟਿਆ, ਪੱਟ ਕੇ ਉਹਨੂੰ ਗ੍ਰਾਈਂਡ ਕਰਕੇ ਉਹਨੂੰ ਪਾਇਆ ਜਾ ਰਿਹਾ ਹੈ।
ਇਹਨੂੰ ਤਲਿਆ ਪਹਿਲੇ, ਧੁੱਪੇ ਚਾਰ ਦਿਨ ਸੁਕਾਇਆ, ਫਿਰ ਤਲਿਆ, ਫਿਰ ਤਲਿਆ, ਤਲਿਆ ਇਹਨੂੰ ਦੇਸੀ ਘਿਓ 'ਚ।
ਪਹਿਲਾਂ ਚਾਰ ਦਿਨ ਸੁਕਾਇਆ, ਫਿਰ ਤਲਿਆ, ਫਿਰ ਤਲਿਆ ਇਹਨੂੰ ਤਲ ਕੇ ਫਿਰ ਸੁਕਾ ਕੇ ਚਾਰ ਦਿਨ, ਫਿਰ ਤਲ ਕੇ ਉਸ ਤੋਂ ਬਾਅਦ ਇਹਨੂੰ ਗ੍ਰਾਈਂਡ ਕੀਤਾ।
ਇਹ ਖੋਇਆ ਬਣ ਗਿਆ ਇੱਕ ਤਰ੍ਹਾਂ ਦਾ।
ਇਹ ਬਿਨਾਂ ਰੇ ਸਪਰੇਅ ਤੋਂ ਇਹ ਘਰ ਦੀ ਹਲਦੀ ਆ ਸਾਡੀ।
ਇਹ ਫੁੱਲ ਮਖਾਣੇ
ਗ੍ਰਾਈਂਡ ਕੀਤੇ ਹੋਏ ਫੁੱਲ ਮਖਾਣੇ
ਹਾਂਜੀ, ਭੁੰਨੇ ਨੇ ਪਹਿਲੇ, ਭੁੰਨ ਕੇ ਗ੍ਰਾਈਂਡ ਕੀਤੇ,
ਪਹਿਲਾਂ ਭੁੰਨੇ ਨੇ, ਭੁੰਨ ਕੇ ਫਿਰ ਗ੍ਰਾਈਂਡ,
ਕਈ ਭੁੰਨੇ ਨੇ, ਡਰਾਈ ਰੋਸਟ ਕੀਤੇ।
ਤਾਂ ਹੀ ਪਾਊਡਰ ਬਣ ਗਿਆ ਉਹਨਾਂ ਦਾ।
ਹਾਂ ਹਾਂ, ਖਸ ਇਹ ਖਸਖਸ ਹੈ ਜੀ ਪੀਸੀ ਹੋਈ।
ਪੀਸੀ ਹੋਈ ਖਸਖਸ, ਚਿੱਟੀ ਖਸਖਸ ਹੈ ਇਹ।
ਇਹ ਅਸ਼ਵਗੰਧਾ ਵਾ ਭਾਈ, ਇਹ ਵੀ ਸਭ ਤੋਂ ਤਾਕਤਵਰ ਚੀਜ਼ ਆ ਦੁਨੀਆ ਦੀ, ਅਸ਼ਵਗੰਧਾ।
ਇਹਨਾਂ ਨਾਂ ਹੀ ਅਸ਼ਵਗੰਧਾ, ਘੋੜੇ ਜਿੰਨੀ ਤਾਕਤ ਹੈ।
ਇਹ ਭਖੜਾ ਜੀ, ਭਖੜੇ ਦੇ ਕੰਡੇ ਹੁੰਦੇ ਆ ਜਿਹੜੇ ਖੇਤਾਂ 'ਚ, ਭਖੜੇ ਦਾ ਸਲਾ- ਉਹ ਵੀ ਬਣਦਾ ਸਾਗ।
ਇਹਦੇ ਬੜੇ ਫਾਇਦੇ ਨੇ ਜੀ ਇਹਦੇ ਤਾਂ ਨਾ ਮਤਲਬ।
ਇਹ ਕਿਡਨੀਆਂ ਵਾਸਤੇ ਇੰਨਾ ਕੁ ਫਾਇਦੇਮੰਦ ਆ, ਠੰਡਾ ਇੰਨਾ ਹੁੰਦਾ ਇਹ, ਜੇ ਕਿਸੇ ਦਾ ਪਿਸ਼ਾਬ ਦਾ ਬੰਨ ਪੈ ਜੇ ਉਹਦੇ ਵਾਸਤੇ, ਜੇ ਕਿਸੇ ਦੇ ਗੁਰਦੇ ਖਰਾਬ ਆ ਉਹਦੇ ਵਾਸਤੇ ਬਹੁਤ ਹੀ ਫਾਇਦੇਮੰਦ ਹੁੰਦਾ ਇਹ ਭਖੜਾ ਜੀ। ਇਹ ਸਾਡੇ ਮਾਤਾ ਜੀ ਸਾਡੇ ਗੁਰੂ ਨੇ ਜੀ, ਮਾਤਾ ਦਵਿੰਦਰ ਕੌਰ ਖੁਰਾਣਾ ਜੀ ਦੀ ਰਹਿਨੁਮਾਈ ਹੇਠ ਬਣਾ ਰਹੇ ਆ।
ਇਸ ਇਹ ਸਫੇਦ ਮੂਸਲੀ,
ਸਫੇਦ ਮੂਸਲੀ, ਇਹ ਵੀ ਬਹੁਤ ਗਰਮ ਹੁੰਦੀ ਆ ਤੇ ਬਹੁਤ ਤਾਕਤਵਰ ਹੁੰਦੀ ਆ ਸਫੇਦ ਮੂਸਲੀ। ਯਾਨੀ ਕਿ ਇਹ ਪਿੰਨੀ ਨੂੰ ਐ ਨਹੀਂ ਬਈ ਕੋਈ ਚਾਰ ਚਾਰ ਪਿੰਨੀਆਂ ਖਾ ਲੂਗਾ ਸਵਾਦ ਨੂੰ, ਨਹੀਂ, ਇੱਕ ਇੱਕ ਪਿੰਨੀ ਹੀ ਖਾਣੀ ਪਿਆ ਕਰਨੀ, ਇੱਕ ਪਿੰਨੀ ਤੋਂ ਵੱਧ ਖਾ ਹੀ ਨਹੀਂ ਸਕਦੇ।
ਸੌਂਫ, ਸੌਂਫ, ਇਹ ਸੁੰਡ ਤੇ ਕਾਲੀ ਮਿਰਚ, ਬਾਕੀ ਫਿਰ ਡਰਾਈ ਫਰੂਟ ਪਾ ਦੇਣੇ। ਹਮ, ਸੌਂਫ
ਸੌਂਫ ਆ ਗਈ ਜੀ, ਇਹ ਸੌਂਫ ਦਾ ਪਾਊਡਰ ਆ ਜੀ। ਇੱਥੇ ਆਪ ਹੀ ਗ੍ਰਾਈਂਡ ਕੀਤਾ ਸਾਰਾ ਕੁਝ, ਕਿਤੋਂ ਮੁੱਲ ਨਹੀਂ ਲੈ ਕੇ ਆਏ, ਸਾਰਾ ਕੁਝ ਆਪ ਬਣਾਇਆ ਇੱਥੇ ਹੀ।
ਇਹ ਖੋਲ
ਸਵੇਰ ਦੇ ਲੱਗੇ ਹੋਏ ਨੇ, ਸਾਡੇ ਬੱਚੇ ਵੀ ਲੱਗੇ ਹੋਏ ਨੇ ਨਾਲ। ਸਾਡੀਆਂ ਧੀਆਂ ਦੀ ਅੱਜ ਇਹ ਸਪੈਸ਼ਲ ਕੁਕਿੰਗ ਕਲਾਸ ਸੀਗੀ ਵੀ ਅੱਜ ਸੰਡੇ ਵਾਲੇ ਦਿਨ ਮਾਤਾ ਦਵਿੰਦਰ ਕੌਰ ਖੁਰਾਣਾ ਜੀ ਨੂੰ ਬੁਲਾਇਆ ਸੀਗਾ ਵੀ ਤੁਸੀਂ ਆ ਕੇ, ਪਿਛਲੇ ਵਾਰੀ ਵੀ ਪੰਜੀਰੀ ਬਣਾਈ ਸੀ, ਨਾਲੇ ਪਿਛਲੀ ਵਾਰੀ ਅਸੀਂ ਬਣਾਇਆ ਸੀਗਾ ਆਪਣਾ ਚਮਨ ਪਲਾਸ਼।
ਇਹਨੂੰ ਨਾ। ਇਹ ਕਾਲੀ ਮਿਰਚ ਹੈ, ਇਹ ਸੁੰਡ ਹੈ, ਇਹ ਅੱਧੀ ਪਾਉਣੀ ਹੈ, ਸਾਰੀ ਨਹੀਂ ਪਾਉਣੀ। ਇਹਨੂੰ ਥਾਲੀ 'ਚ ਪਾ ਲੈ ਬੇਟੇ ਅੱਧੀ, ਫਿਰ ਨਾ ਹਿਸਾਬ ਰਹੂਗਾ, ਉੱਥੇ ਫਿਰ ਜ਼ਿਆਦਾ ਪੈ ਜਾਂਦਾ।
ਤੇ ਉਹ ਚਮਨ ਪਲਾਸ਼ ਦੇ ਨਾਲ ਇੰਨਾ ਕੁ ਫਾਇਦਾ ਹੋਇਆ ਬੱਚਿਆਂ ਨੂੰ, ਬੱਚਿਆਂ ਦੇ ਮੂੰਹ ਦੇ ਉੱਤੇ ਨਾ ਡੱਬ ਪੈ ਜਾਂਦੇ ਸੀ, ਛੰਭ ਪੈ ਜਾਂਦੇ ਸੀ।
ਚੱਲ ਬਸ ਬਹੁਤ, ਇਹਦੇ ਵਿੱਚ ਆ ਪਾ ਕਾਲੀ ਮਿਰਚ ਇੱਥੋਂ ਪਾ ਕੇ ਲੈ ਜਾਣੀ ਹੈ।
ਇਧਰ ਲੈ ਵਿਨੋਦ ਆ ਜਾ। ਤੇ ਉਹ ਸਾਰੇ ਡੱਬ, ਉਹ ਸਾਰੇ ਛੰਭ ਚੱਕੇ ਗਏ। ਆਹ ਚੀਜ਼ਾਂ ਅੱਜ ਕਿੰਨੇ ਤਰ੍ਹਾਂ ਦੀਆਂ ਚੀਜ਼ਾਂ ਪਾਈਆਂ ਮਾਂ ਪੈ ਚ?
ਹਾਂ, ਇਹ ਸਾਰੀ ਪਾਉਣੀ। ਅੱਜ ਤਾਂ ਪੰਦਰਾਂ ਵੀਹ ਹੋ ਹੀ ਗਈ ਹੈ।
ਵੀਹ ਚੀਜ਼ਾਂ ਹੋਣਗੀਆਂ ਘੱਟੋ ਘੱਟ, ਹਜੇ ਤੁਹਾਨੂੰ ਗਿਣ ਕੇ ਵੀ ਦੱਸ ਦਿੰਨੇ ਅਸੀਂ ਕੀ ਕੀ ਪਾਇਆ ਅਸੀਂ।
ਪਾ ਦੇ, ਪਾ ਦੇ, ਸਾਰੀ ਪਾ ਦੇ।
ਅੱਜ ਸਾਰਾ ਕੁਝ ਪੈਣਾ ਵਾ। ਇਹ ਹੈਗਾ ਜੀ ਬਦਾਮ ਪਾਊਡਰ। ਇਹ ਕਾਹਦਾ ਪਾਊਡਰ ਹੈ ਜੀ?
ਇਹ ਕਾਜੂਆਂ ਦਾ।
ਕਾਜੂ ਹੈਗਾ ਤੇ ਉਹ ਜੀ ਅਖਰੋਟ ਨੇ।
ਕਾਜੂ ਪਾਊਡਰ ਆ। ਆਹ ਅਖਰੋਟ ਦਾ ਪਾਊਡਰ ਆ ਜੀ।
ਆਹ ਅਖਰੋਟ ਹੈ ਜੀ।
ਹਾਂ, ਇਹ ਸੌਗੀ ਹੈ, ਮਗਜ ਨੇ, ਇਹ ਸੁੰਡ, ਕਾਲੀ ਮਿਰਚ,
ਅਖਰੋਟ ਆਪਣੇ ਘਰ ਦੇ ਅਖਰੋਟ ਸੀ ਸਾਰੇ। ਆ ਦੇਖੋ ਇੱਥੇ ਲਿਖਿਆ ਹੋਇਆ ਅਖਰੋਟ ਦਾ ਪਾਊਡਰ।
ਸਾਰਾ ਕੁਛ ਇਹ ਪਾ ਦਿਓ ਵਿੱਚ।
ਇਹ ਸੁੰਡ, ਇੱਕ ਸੁੰਡ ਤੇ ਕਾਲੀ ਮਿਰਚ ਆ ਜੀ।
ਸੁੰਡ, ਕਾਲੀ ਮਿਰਚ
ਇਹ
ਆਹ ਮਗਜ ਪੰਜ ਤਰ੍ਹਾਂ ਦੇ ਜੀ।
ਇਹ ਵੀ ਪਾ ਦੇ।
ਪੰਜ ਤਰ੍ਹਾਂ ਦੇ ਮਗਜ ਪਏ ਨੇ,
ਕਿਸ਼ਮਿਸ਼ ਹੈ ਜੀ।
ਕਿਸ਼ਮਿਸ਼,
ਕਿਸ਼ਮਿਸ਼ ਆ, ਆ ਸਾਰੀ ਕਿਸ਼ਮਿਸ਼
ਆਹ ਮਾਂ ਕੀ ਹੈ? ਸ਼ੱਕਰ।
ਇਹ ਸ਼ੱਕਰ ਹੈ।
ਆ। ਤੇ ਇਹ ਪੰਜ ਤਰ੍ਹਾਂ ਦੇ ਮਗਜ ਨੇ।
ਅੱਜ ਦੇਸੀ ਸ਼ੱਕਰ ਹੈ ਜੀ।
ਇਹ ਹਲਦੀ ਹੈ ਜਿਹੜੀ ਘਰ ਦੀ, ਜਿਹੜੀ ਘਰ ਦੀ ਹਲਦੀ ਦੀ ਗੱਲ, ਦੇਸੀ ਸ਼ੱਕਰ ਆ ਜੀ ਆਹ।
ਇਹ ਦੇਸੀ, ਹਾਂ, ਦੇਸੀ ਸ਼ੱਕਰ ਜੀ।
ਇਹ ਵੀ ਅਸੀਂ ਦੇਸੀ ਸ਼ੱਕਰ ਮੰਗਾਈ ਆ, ਕਾਲੀ ਸ਼ੱਕਰ ਆ ਘਰ ਦੀ। ਆਜੋ ਬਾਕੀ ਹੁਣ ਤੁਹਾਨੂੰ ਦੱਸਦੇ ਆ ਅਸੀਂ ਸਾਡਾ ਅੱਜ ਦਾ ਜਿਹੜਾ ਫੂਡ ਦੇ ਚੱਲ ਰਿਹਾ ਜਿੱਥੇ।
ਇਹ ਜੀ ਅਖਰੋਟ, ਇਹ ਕਾਜੂ, ਕਾਜੂ,
ਇਹ ਅਖਰੋਟ ਦਾ ਪਾਊਡਰ ਨਹੀਂ, ਉਹਦਾ ਕਾਜੂ ਦਾ, ਤੇ ਕਾਲੀ ਮਿਰਚ ਤੇ ਸੁੰਡ ਤੇ ਕਾਲੀ ਮਿਰਚ ਆ ਜੀ ਇਹ।
ਸੁੰਡ।
ਚੱਕੋ ਪੁੱਤ, ਫੜਾ ਕੇ ਥਾਲਾ। ਇਹ ਬਦਾਮ ਆ ਗਏ ਜੀ, ਇਹ ਪੀਸੇ ਹੋਏ ਬਦਾਮ ਆ, ਇਹ ਵੀ ਆਪ ਪੀਸੇ ਆ ਸਾਰੇ ਬਦਾਮ ਅਸੀਂ ਇੱਥੇ। ਕੋਈ ਨਾ ਇੱਕ ਅੱਧਾ ਚੱਲੇਗਾ ਪੁੱਤ।
ਅਖਰੋਟ ਦਾ ਪਾਊਡਰ ਆ ਜੀ ਇਹ, ਅਖਰੋਟ
ਇਹ ਅਖਰੋਟ ਹੈ ਜੀ।
ਅਖਰੋਟ ਹਾਂਜੀ।
ਹਾਂ ਹਾਂ, ਪਰਚੀ ਪਹਿਲੇ ਕੱਢੀ ਹੈ।
ਚਲੋ
ਬਾਕੀ ਵੀ ਲਿਆਓ ਮਗਜ।
ਮਗਜ ਪੀ ਕੇ ਨਹੀਂ ਪਾਉਣੇ ਮਾਂ?
ਨਹੀਂ, ਏਦਾਂ ਹੀ ਬੱਚੇ ਖਾ ਲੈਣਗੇ, ਸਵਾਦ ਲੱਗਦੇ। ਆ ਸੌਗੀ ਪਾ
ਸੌਗੀ ਸਾਬਤੀ ਪਾਉਣੀ?
ਹੋਰ ਸੌਗੀ। ਔਰ ਇਹ ਸਾਰੀ ਸਾਫ਼ ਕਰਕੇ ਰੱਖੀ ਹੋਈ ਹੈ।
ਲਾ ਲਾ ਜ਼ੋਰ ਮੁੰਡਿਆ, ਵਿਚਾਲੇ ਜੇ ਮਾਰ ਦਿਆ ਕਰ, ਵਿਚਾਲੇ ਜੰਮੇ ਨਾ ਬਸ।
ਇਹ ਸੌਗੀ ਹੈ ਜੀ।
ਇਹ ਸਾਰੀ ਵਧੀਆ ਸੌਗੀ ਕਸ਼ਮੀਰ ਵਾਲੀ ਮੰਗਵਾਈ ਸੀਗੀ ਕਹਿ ਕੇ।
ਪਹਿਲੇ ਸਾਰੀ ਖੋਲ ਕੇ ਨਾ ਸਾਫ਼ ਕੀਤਾ ਹੋਇਆ ਸਾਰਾ ਸਮਾਨ।
ਇਹ ਚਾਰੇ ਮਗਜ ਆ ਗਏ ਜੀ। ਇਹਦੇ ਨਾਲ ਦਿਮਾਗ ਜਿੰਨਾ ਵੱਧਦਾ, ਮਗਜ ਜਿੰਨਾ ਵੱਧਦਾ ਨਾ, ਜਿੰਨਾ ਮਰਜ਼ੀ ਇੱਕ ਦੂਜੇ ਦਾ ਮਗਜ ਖਾਈ ਚੱਲੋ, ਤੇ ਮਗਜ ਖਾਣ ਦੇ ਨਾਲ ਵੀ ਘਟਦਾ ਨਹੀਂਗਾ। ਇਹ ਸਾਰੇ ਹੀ ਪਾ ਦੇਣੇ ਮਾਂ ਮਗਜ,
ਹੁਣ ਸ਼ੱਕਰ ਮਗਜ ਅੱਧੇ ਪਾ ਲਓ। ਹਾਂ, ਬਹੁਤ ਬਾਹਲੇ ਨੇ, ਅੱਧੇ ਪਾ ਲਓ, ਅੱਧੇ ਅਗਲੀ ਵਾਰੀ ਸਹੀ।
ਬਾਹਲੇ ਆ ਜੀ ਇਹ ਤਾਂ। ਹਾਂ ਹਾਂ, ਬਹੁਤ ਜ਼ਿਆਦਾ ਵਾ ਇਹ ਤਾਂ।
ਮੈਂ ਉਹ ਡਬਲ ਲਿਆਈ ਸੀ, ਉਹ ਵੀ ਇੱਕ ਇੱਕ ਪੈਕਟ ਰੱਖ ਲਿਆ, ਅਸ਼ਵਗੰਧਾ ਦਾ, ਪਖੜੇ ਦਾ ਤੇ ਮੂਸਲੀ ਦਾ। ਮੈਂ ਕਿਹਾ ਅਗਲੀ ਵਾਰੀ।
ਇੰਨੇ ਕੁ ਰੱਖ ਲੈ ਕਾਕਾ, ਬਾਹਲੇ ਜ਼ਿਆਦਾ ਹੋ ਜਾਣੇ।
ਹਾਂ, ਬਸ ਜੀ। ਹੁਣ ਹੁਣ ਸ਼ੱਕ ਸ਼ੱਕਰ ਗਰਮ ਗਰਮ ਚ ਪਊਗੀ।
ਸ਼ੱਕਰ ਹੁਣ ਪਾ ਦਈਏ ਕਿ ਬਾਅਦ ਚ ਪਾਉਣੀ? ਪਹਿਲਾਂ ਰਲਾ ਲਈਏ।
ਹਾਂ, ਲਾ ਕੇ ਤੇ ਫਿਰ ਸ਼ੱਕਰ ਪਾ ਦਿੰਦੇ। ਇਹਨੂੰ ਖੋਲ ਲਓ ਕਿਸੇ ਦੇ ਵਿੱਚ ਪਹਿਲੇ।
ਲੈ ਫੜਾ ਮੈਨੂੰ ਕਰਚ। ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਜੂਨੀ ਸੈਭੰ ਗੁਰ ਪ੍ਰਸਾਦ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਇੱਕ ਹੋਸੀ ਭੀ ਸੱਚ।
ਨਾਮ ਸ੍ਰੀ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਉਧਰ ਨੂੰ ਕਰ। ਨਾਨਕ।
ਲਓ ਹਜੇ ਪਿਸਤਾ ਰਹਿ ਗਿਆ ਸੀਗਾ ਜੀ,
ਇਹ ਜੀ ਪਸ਼ੌਰੀ ਪਿਸਤਾ ਹੈ ਜੀ,
ਇਹ ਸਾਰਾ ਪਸ਼ੌਰੀ ਪਿਸਤਾ।
ਵਧੀਆ।